ਸਰ ਦੇਖੋ, ਸਰਕਾਰ ਨੇ ਜਿਹੜੀ ਇਹ ਪਾਲਿਸੀ ਚਲਾਈ ਸੀ, ਉਹਦਾ ਜਿਹੜਾ ਏਮ ਸੀਗਾ ਉਹ ਤਾਂ ਵਧੀਆ ਸੀ ਕਿ ਨਸ਼ੇ ਖਤਮ ਹੋਣੇ ਚਾਹੀਦੇ ਆ, ਕਿਉਂਕਿ ਪੰਜਾਬ ਦੇ ਵਿੱਚ ਡਰੱਗ ਦਾ ਜਿਹੜਾ ਮਾਮਲਾ ਬਹੁਤ ਵੱਡਾ ਆ।
ਜੀ। ਹੂੰ ਹੂੰ ਛੋਟੇ ਅਧਿਕਾਰੀਆਂ ਨੂੰ ਪੂਰਾ ਟਾਰਗੇਟ ਦਿੱਤਾ ਜਾਂਦਾ, ਗਿਣਤੀ ਦਿੱਤੀ ਜਾਂਦੀ ਹੈ, ਸਾਨੂੰ ਇੰਨੇ ਕੇਸ ਚਾਹੀਦੇ ਨੇ।
ਸਰ ਇਹ ਜਿਸ ਪਰਪਸ ਲਈ ਬਣੀ ਸੀ, ਪਰ ਇਸ ਤੋਂ ਪਹਿਲਾਂ ਵੀ ਕੋਰਟ ਦੇ ਵਿੱਚ ਬਹੁਤ ਸਾਰੇ ਮਾਮਲੇ ਆਏ ਆ ਜਿੱਥੇ ਇਹਦੀ ਮਿਸਯੂਜ਼ ਦੀਆਂ ਖਬਰਾਂ ਬਹੁਤ ਨਿਕਲ ਕੇ ਆਈਆਂ।
ਹੂੰ
ਕਈ ਵਾਰ ਮਾਲਵੇ 'ਚ ਤੁਸੀਂ ਜਾ ਕੇ ਦੇਖੋ, ਉੱਧਰ ਬਹੁਤ ਗਰੀਬ ਘਰਾਂ ਦੇ ਬੱਚੇ ਵੀ ਫਸੇ ਆ, ਕਈ ਨਜਾਇਜ਼ ਵੀ ਫਸੇ ਆ।
ਹੂੰ ਹੂੰ ਜੀ ਹੂੰ
ਜਿਹੜੇ ਜਾਇਜ਼ ਆ ਠੀਕ ਆ, ਉਹ ਜਾਇਜ਼ ਆ, ਪਰ ਕਿਸੇ ਵੀ ਪਾਲਿਸੀ ਦਾ, ਲਾਅ ਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ।
ਹੂੰ
ਇਹਨਾਂ ਨੇ ਥੋੜ੍ਹਾ ਕੁਆਂਟੀਟੀ ਪਾਈ ਸੀਗੀ, ਉਹ 'ਚ ਕੀ ਹੋਇਆ ਵੀ ਹੁਣ ਨੋਨ ਕਮਰਸ਼ੀਅਲ 'ਚ ਬੇਲ ਜਦੀ ਮਿਲ ਜਾਂਦੀ ਆ ਤੁਰੰਤ।
ਹੂੰ ਜੀ।
ਫਿਰ ਇਹਨਾਂ ਦੀ ਇੱਕ ਨੈਗੇਟਿਵਿਟੀ ਫੈਲਣ ਲੱਗ ਪਈ ਸਮਾਜ ਦੇ ਵਿੱਚ ਵੀ ਇਹ ਤਾਂ ਜਦੀ ਬਾਹਰ ਆ ਗਏ ਜਿਹੜੇ ਬੰਦਿਆਂ ਨੂੰ ਪਰਚਾ ਪਾ ਰਹੇ ਆ।
ਹੂੰ ਹੂੰ
ਇਹੀ ਸਟੋਰੀ ਹਰ ਐਫ ਆਈ ਆਰ ਦੀ ਆ। ਉਹ ਇੱਕ ਸ਼ੱਕ ਸ਼ੱਕ ਦੇ ਤੌਰ 'ਤੇ ਕਿਸੇ ਨੂੰ ਦੇਖਦੇ ਆ, ਉਹਨੂੰ ਦੇਖ ਕੇ ਉਹ ਭੱਜ ਜਾਂਦਾ ਆ, ਭੱਜ ਕੇ ਡਿੱਗ ਜਾਂਦਾ ਆ, ਡਿੱਗ ਤੇ ਲਿਫਾਫਾ ਵੀ ਨਾਲ ਹੀ ਡਿੱਗ ਜਾਂਦਾ।
ਹੂੰ ਹੂੰ ਇੱਕ ਫਿਲਮੀ ਸਟੋਰੀ ਜਿੱਦਾਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ।
ਜਾਣੀ ਸਾਰੀਆਂ, ਮੈਂ ਕਹਿੰਦਾ ਜੀ ਨੱਬੇ ਪਰਸੈਂਟ ਜਿਹੜੀਆਂ ਐਫ ਆਈ ਆਰਜ਼ ਆ, ਇਹੀ ਫਾਰਮੂਲਾ ਸੈੱਟ ਕੀਤਾ ਹੋਇਆ।
ਹੂੰ
ਪੁਲਿਸ ਕੋਲ ਤਾਂ ਵੈਸੇ ਅਥਾਰਟੀ ਹੈ ਨਹੀਂ।
ਹੂੰ
ਜਦੋਂ ਵੀ ਕਿਸੇ ਦਾ ਪਿੰਡ ਦੇ ਵਿੱਚ ਨਜਾਇਜ਼ ਕਬਜ਼ਾ ਆ, ਉਹਦੀ ਪ੍ਰੋਪਰ ਸਰਪੰਚ ਤੋਂ ਰਿਪੋਰਟ ਲਈ ਜਾਂਦੀ ਆ।
ਹੂੰ ਚੰਡੀਗੜ੍ਹ ਆ, ਚੰਡੀਗੜ੍ਹ ਦੇ ਵਿੱਚ ਦੋ ਜਿਹੜੇ ਹਊਏ ਨੇ ਲੋਕਾਂ ਦੇ ਲਈ, ਇੱਕ ਪੀਜੀਆਈ ਹੋ ਗਿਆ ਤੇ ਦੂਜਾ high court ਹੋ ਗਿਆ।
high court
ਹੂੰ
ਜੇ ਨਜਾਇਜ਼ ਹੈਗੇ ਫਿਰ ਗਰੀਬਾਂ ਦੇ ਕਿਉਂ ਜ਼ਿਆਦਾ ਹੋ ਰਹੇ ਆ?
ਹੂੰ
ਤਾਂ ਨਸ਼ਾ ਬਰਾਮਦ ਉਹਦੇ ਨਾਲ ਬੇਲ ਮਿਲਣੀ ਔਖੀ ਹੋ ਜਾਂਦੀ ਹੈ। ਨਾਨ ਕਮਰਸ਼ੀਅਲ 'ਚ ਈਜ਼ੀ ਹੁੰਦਾ ਚਾਂਸ ਤੇ ਬੇਲ ਜਲਦੀ ਮਿਲ ਜਾਂਦੀ ਆ।
ਹੂੰ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਗੱਲ ਕਰਾਂਗੇ ਪੰਜਾਬ ਦੀ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਜਿਸ ਤੇ ਪੰਜਾਬ ਸਰਕਾਰ ਦੇ ਵੱਲੋਂ ਐਡਵਰਟੀਜ਼ਮੈਂਟ ਬਹੁਤ ਕੀਤੀ ਗਈ, ਕਿਉਂਕਿ ਤੁਸੀਂ ਵੀ ਬਹੁਤ ਥਾਵਾਂ ਤੇ ਲੱਗੇ ਬੋਰਡ ਦੇਖੇ ਹੋਣਗੇ ਕਿ ਪੰਜਾਬ ਦੇ ਵਿੱਚ ਇੰਨੇ ਨਸ਼ਾ ਤਸਕਰ ਫੜੇ ਗਏ ਨੇ, ਇੰਨੇ ਲੋਕਾਂ ਦੇ ਜਿਹੜੀ ਘਰ ਸੀਗੇ ਉਹ ਢਾਹੇ ਗਏ ਨੇ। ਹੁਣ ਇਸ ਪੂਰੇ ਜਿਹੜੀ ਚਾਹੇ ਉਹ ਐਡਵਰਟੀਜ਼ਮੈਂਟ ਸੀ, ਚਾਹੇ ਪੂਰੀ ਮੁਹਿੰਮ ਸੀ, ਉਸ ਦੇ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਅੱਜ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਹੜਾ ਇਸ ਪੂਰੀ ਜਿਹੜੀ ਨਸ਼ੇ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਪੋਲ ਖੋਲੂਗਾ। ਉਸ ਦੇ ਵਿੱਚ ਕੀ ਹੋਇਆ, ਕੀ ਜਿਹੜਾ ਅਫਸਰਾਂ ਨੇ ਕੀਤਾ, ਕੀ ਧੱਕੇਸ਼ਾਹੀ ਕੀਤੀ, ਉਹ ਅੱਜ ਪੂਰੀ ਜਿਹੜੀ ਆ ਉਹ ਖੋਲ ਕੇ ਰੱਖਾਂਗੇ। ਸਾਡੇ ਨਾਲ ਐਡਵੋਕੇਟ ਨਵਰਾਜ ਜੀ ਮੌਜੂਦ ਨੇ। ਨਵਰਾਜ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਵਰਾਜ ਬਾਈ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਆ ਪੰਜਾਬ ਦੇ ਵਿੱਚ, ਉਹਦੇ ਵਿੱਚ ਪੰਜਾਬ ਸਰਕਾਰ ਆ ਜਿਹੜੀ ਉਹ ਦਾਅਵਾ ਕਰਦੀ ਹੈ ਕਿ ਅਸੀਂ ਇੰਨੇ ਸੌ ਨਸ਼ਾ ਤਸਕਰ ਫੜ ਲਏ, ਇੰਨਿਆਂ ਦੇ ਘਰ ਢਾਹ ਤੇ ਹਨਾ, ਉਹਦੀ ਅਸਲ ਸੱਚਾਈ ਕੀ ਹੈ?
ਸਰ ਦੇਖੋ, ਸਰਕਾਰ ਨੇ ਜਿਹੜੀ ਇਹ ਪਾਲਿਸੀ ਚਲਾਈ ਸੀ, ਉਹਦਾ ਜਿਹੜਾ ਏਮ ਸੀਗਾ ਉਹ ਤਾਂ ਵਧੀਆ ਸੀ ਕਿ ਨਸ਼ੇ ਖਤਮ ਹੋਣੇ ਚਾਹੀਦੇ ਆ, ਕਿਉਂਕਿ ਪੰਜਾਬ ਦੇ ਵਿੱਚ ਡਰੱਗ ਦਾ ਜਿਹੜਾ ਮਾਮਲਾ ਬਹੁਤ ਵੱਡਾ ਆ।
ਜੀ। ਹੂੰ ਹੂੰ
ਪਰ ਹੋਇਆ ਕੀ ਆ, ਜਦੋਂ ਕੰਪੇਨ ਇਹ ਸ਼ੁਰੂ ਹੁੰਦੀ ਆ, ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਟਾਰਗੇਟਸ ਮਿਲਦੇ ਆ ਪੁਲਿਸ ਨੂੰ, ਇਹ ਆਪਣੇ ਜਿਹੜੇ ਥੱਲੇ ਦੇ ਜਿਹੜੇ ਪੁਲਿਸ ਅਧਿਕਾਰੀ ਆ, ਇਹ ਇਹਨਾਂ ਨੇ ਕੀ ਕੀਤਾ, ਕੁਛ ਕੁ ਇਹਦਾ ਮਿਸਯੂਜ਼ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਹੂੰ
ਮਿਸਯੂਜ਼ ਕਰਨ ਦੇ ਨਾਲ ਕਿਉਂਕਿ ਇਹਨਾਂ ਨੂੰ ਟਾਰਗੇਟ ਮਿਲਦਾ ਆ, ਕੋਈ ਵੀ ਵਿਅਕਤੀਆਂ ਨੂੰ ਜਿਹੜੇ ਜਿਹੜੇ ਪਹਿਲੇ ਪੁਰਾਣੇ ਕਿਸੇ ਵੀ ਕੇਸ 'ਚ ਇਨਵੋਲਵ ਹੁੰਦੇ ਆ, ਕੋਈ ਡਿਸਕਲੋਜ਼ਰ ਸਟੇਟਮੈਂਟ ਤੇ ਹੁੰਦਾ ਜਾਂ ਕਿਸੇ ਤੇ ਛੋਟੇ ਪਰਚੇ ਪਏ ਹੁੰਦੇ ਜਿਹੜੇ ਆਲਰੇਡੀ ਔਨ ਬੇਲ ਹੁੰਦੇ ਆ, ਉਹਨਾਂ ਨੂੰ ਇਹਨਾਂ ਨੇ ਫੜ ਕੇ ਉਹਨਾਂ ਤੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ ਪਾਉਣ ਲੱਗ ਪਏ ਕੁਛ ਕੁ ਕੇਸਾਂ 'ਚ, ਤੇ ਇਹਦਾ ਮਿਸਯੂਜ਼ ਕਰਨ ਲੱਗ ਪਏ ਤਾਂ ਕਿ ਵੱਡੇ ਅਧਿਕਾਰੀਆਂ ਨੂੰ ਖੁਸ਼ ਕੀਤਾ ਜਾ ਸਕੇ ਵੀ ਦੇਖੋ ਕੰਪੇਨ ਜਿਹੜੀ ਆ ਸਫਲਤਾਪੂਰਵਕ ਇਹਦੇ ਰਿਜ਼ਲਟ ਨਿਕਲ ਕੇ ਆਏ ਆ।
ਹੂੰ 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 ਜੀ। ਹੂੰ ਹੂੰ
ਤੇ ਜਿਹੜਾ ਇਹ ਅੱਜ ਜਿਹੜਾ ਮਾਮਲਾ ਸੀਗਾ ਸਾਡੇ ਕੋਲ ਜਿਹੜਾ ਹਾਈ ਕੋਰਟ ਦੇ ਵਿਖੇ ਆਇਆ ਉਹਦੇ ਵਿੱਚ ਕੀ ਹੁੰਦਾ, ਇੱਕ ਵਿਅਕਤੀ ਆ ਫਗਵਾੜੇ ਤੋਂ, ਉਹ ਪਹਿਲਾਂ ਕਿਸੇ ਕੇਸ 'ਚ ਇਨਵੋਲਵ ਸੀ, ਉਹਦੇ ਤੇ ਆਲਰੇਡੀ ਔਨ ਬੇਲ ਸੀ।
ਜੀ, ਹੂੰ ਜੀ ਜੀ।
ਤਾਂ ਇਹਨਾਂ ਨੇ ਕੀ ਕੀਤਾ, ਉਹਦੀ ਮਦਰ ਨੂੰ ਫੋਨ ਕਰਦੇ ਰਹੇ ਵੀ ਆਪਣੇ ਮੁੰਡੇ ਨੂੰ ਪੇਸ਼ ਕਰ।
ਜੀ।
ਜਦੋਂ ਉਹਦੀ ਮਦਰ ਕਹਿੰਦੀ ਵੀ ਮੇਰੇ ਹੁਣ ਮੇਰਾ ਲੜਕਾ ਕਿਸੇ ਵੀ ਚੀਜ਼ 'ਚ ਇਨਵੋਲਵ ਨਹੀਂ ਹੈਗਾ, ਇਹ ਉਹਨਾਂ ਨੂੰ ਇਨਕਾਊਂਟਰ ਦੀ ਧਮਕੀ ਦੇਣ ਲੱਗ ਪਏ ਇਨਕਾ ਪੁਲਿਸ ਮੁਲਾਜ਼ਮ।
ਹੂੰ ਜੀ। ਪੁਲਿਸ ਮੁਲਾਜ਼ਮ। ਜੀ।
ਤੇ ਇਸ ਨੂੰ ਉਹਦੇ ਭੂਆ ਦੇ ਘਰ ਸਤਨਾਮਪੁਰੇ ਤੋਂ ਲੈ ਕੇ ਜਾਂਦੇ ਆ ਤੇ ਰਾਹ ਦੇ ਵਿੱਚ ਇੱਕ ਫਰਜ਼ੀ ਨਾਕਾ ਐਫ ਆਈ ਆਰ ਦੇ ਵਿੱਚ ਬਣਾ ਦਿੰਦੇ ਵੀ ਅਸੀਂ ਫਲਾਨੀ ਜਗ੍ਹਾ ਖੜੇ ਸੀ ਅਰਬਨ ਸਟੇਟ ਦੇ ਵਿੱਚ, ਵੀ ਅਸੀਂ ਉੱਥੇ ਲੜਕੇ ਨੂੰ ਨਾਰਟੋਕ ਜਿਹੜਾ ਵੀ ਲੈ ਕੇ ਆਂਦਾ ਸੀ ਉਹ ਇੰਟੌਕਸੀਕੈਂਟ ਪਾਊਡਰ, ਚਿੱਟਾ ਪਾਊਡਰ, ਉਹਦੇ ਸਮੇਤ ਅਸੀਂ ਗ੍ਰਿਫਤਾਰ ਕਰ ਲਿਆ।
ਜੀ ਜੀ ਜੀ। ਜੀ। ਜੀ।
ਉਹ ਲੜਕੇ ਨੇ ਬੇਲ ਲਗਾਈ, ਉਹਦੀ ਮਾਤਾ ਨੇ ਸਪੈਸੀਫਿਕ ਅਵਰਮੈਂਟ ਜਿਹੜੀਆਂ ਕੰਟੈਂਸ਼ਨ ਸੀਗੀਆਂ ਉਹ ਸੈਸ਼ਨ ਕੋਰਟ ਦੇ ਵਿੱਚ ਦੱਸੀਆਂ ਵੀ ਇਹ ਜਿਹੜਾ ਮੇਰਾ ਲੜਕਾ ਆ ਇਹਨੂੰ ਇਸ ਡਰੱਗ ਕੰਪੇਨ ਤਹਿਤ ਮਈ ਮਹੀਨੇ ਦੇ ਵਿੱਚ ਐਕਚੁਅਲੀ ਨੂੰ ਅਰੈਸਟ ਕਰ ਲਿਆ ਸੀ ਤੇ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਪਾਤੀ।
ਹੂੰ ਜੀ। ਜੀ।
ਹੁਣ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਲਗਭਗ ਦੋ ਤੋਂ ਢਾਈ ਢਾਈ ਸਾਲ, ਤਿੰਨ ਤਿੰਨ ਸਾਲ ਬੇਲ ਨਹੀਂ ਮਿਲਦੀ ਕਿਸੇ ਨੂੰ।
ਹੂੰ ਜੀ।
ਤੇ ਜਦੋਂ ਉਹਦੀ ਐਫ ਐਸ ਐਲ ਰਿਪੋਰਟ ਹਲੇ ਪੈਂਡਿੰਗ ਸੀ, ਅਸੀਂ ਹਾਈ ਕੋਰਟ ਲਗਾਈ ਆ ਵੀ ਇਹਦੀ ਐਫ ਐਸ ਐਲ ਰਿਪੋਰਟ ਮੰਗਵਾਈ ਜਾਵੇ, ਕਿਉਂਕਿ ਬੰਦੇ ਤੋਂ ਅਸੀਂ ਖੁਦ ਪੁੱਛਿਆ ਵੀ ਤੂੰ ਇਸ ਇਨਵੋਲਵ ਸੀ, ਮੇਰੀ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਸਾਡਾ ਇਸ ਕੇਸ ਨਾਲ ਕਿਸੇ ਵੀ ਤਰੀਕੇ ਨਾਲ ਲੈਣ ਦੇਣ ਨਹੀਂ ਸੀਗਾ, ਚਲੋ ਅਸੀਂ ਬੇਲ ਲਗਾਉਂਦੇ ਆ।
ਜੀ। ਜੀ। ਹੂੰ ਜੀ।
ਜਦੋਂ ਰਿਪੋਰਟ ਆਂਦੀ ਉਹਦੇ ਵਿੱਚ ਜਿਹੜਾ ਸਾਲਟ ਆ ਉਹ ਪੈਰਾਸੀਟਾਮੋਲ ਨਿਕਲਦਾ ਆ, ਜੋ ਕਿ ਇੱਕ ਪੇਨ ਕਿਲਰ ਜਾਂ ਦਵਾਈ ਆ ਜੋ ਆਮ ਘਰਾਂ 'ਚ ਯੂਜ਼ ਹੁੰਦੀ ਆ।
ਹੂੰ ਜੀ। ਜਿਹੜਾ ਚਿੱਟਾ ਪਾਊਡਰ ਦੋ ਸੌ ਪਝੱਤਰ ਗ੍ਰਾਮ ਉਸ ਵਿਅਕਤੀ ਤੇ ਪਾਇਆ ਗਿਆ ਸੀ।
ਹਾਂਜੀ, ਉਹ ਪੈਰਾਸੀਟਾਮੋਲ ਦਵਾਈ ਜਿਹੜੀ ਆਪਾਂ ਆਮ ਘਰਾਂ 'ਚ ਯੂਜ਼ ਕਰਦੇ ਆ, ਉਹ ਸਾਲਟ ਬਣਾ ਕੇ ਉਹਨੂੰ ਚਾਰ ਮਹੀਨੇ ਜੇਲ੍ਹ 'ਚ ਡੱਕੀ ਰੱਖਿਆ।
ਜੀ। ਜੀ।
ਤੇ ਅੱਜ ਇਸ ਦੀ ਸੁਣਵਾਈ ਵੀ ਹੋਈ ਕੱਲ ਮਾਨਯੋਗ ਅਦਾਲਤ ਦੇ ਵਿੱਚ ਹਾਈ ਕੋਰਟ ਵਿਖੇ।
ਹੂੰ ਜੀ।
ਤਾਂ ਜੱਜ ਸਾਹਿਬ ਨੂੰ ਵੀ ਬਹੁਤ ਸਟ੍ਰਿਕਟ ਇਹਨਾਂ ਨੂੰ ਬੋਲਿਆ ਸਟੇਟ ਨੂੰ ਕਿ ਤੁਸੀਂ ਇਹ ਕਿਸ ਤਰੀਕੇ ਨਾਲ ਕਿਸੇ ਦੀ ਲਿਬਰਟੀ ਆ ਜਿਹੜੀ ਕਰਟੇਲ ਕਰ ਰਹੇ ਹੋ, ਕਿ ਤੁਸੀਂ ਫਾਲਸ ਐਫ ਆਈ ਆਰ registered ਕੀਤੀ ਆ।
ਹੂੰ ਜੀ। ਜੀ।
ਤੇ ਇਸ ਕਰਕੇ ਇਹ ਜਿਹੜੇ ਕੇਸੇਸ ਆ ਇੱਦਾਂ ਦੇ, ਉਹਦੇ ਵਿੱਚ ਜਿਹੜੀ ਆ ਪਲਾਂਟਡ ਰਿਕਵਰੀਜ਼ ਆ ਕੁਛ ਕੁ ਕੇਸਾਂ ਦੇ ਵਿੱਚ, ਇਹ ਸਿਰਫ ਉਹੀ ਜਿਹੜੀ ਗੱਲ ਆ ਵੀ ਆਪਣੇ ਵੱਡੇ ਅਧਿਕਾਰੀਆਂ ਨੂੰ, ਪੋਲੀਟੀਸ਼ੀਅਨਾਂ ਨੂੰ ਖੁਸ਼ ਕਰਨ ਲਈ ਵੀ ਅਸੀਂ ਪੰਜਾਬ ਦੇ ਵਿੱਚ ਬਹੁਤ ਵਧੀਆ ਕੰਪੇਨ ਚਲਾ ਰਹੇ ਹਾਂ।
ਹੂੰ ਹੂੰ ਜੀ। ਜੀ।
ਹਾਲਾਂਕਿ ਇਹਦਾ ਏਮ ਬਹੁਤ ਵਧੀਆ ਆ, ਇਹ ਇੱਕ ਜਿਹੜੀ ਜੋ ਜਿਸ ਪਰਪਜ਼ ਲਈ ਬਣੀ ਸੀ, ਪਰ ਇਸ ਤੋਂ ਪਹਿਲਾਂ ਵੀ ਕੋਰਟ ਦੇ ਵਿੱਚ ਬਹੁਤ ਸਾਰੇ ਮਾਮਲੇ ਆਏ ਆ ਜਿੱਥੇ ਇਹਦੀ ਮਿਸਯੂਜ਼ ਦੀਆਂ ਖਬਰਾਂ ਬਹੁਤ ਨਿਕਲ ਕੇ ਆਈਆਂ।
ਹੂੰ ਹੂੰ
ਇਹ ਤਾਂ ਚਲੋ ਦੋ ਚਾਰ ਮਾਮਲੇ ਆ, ਪਤਾ ਨਹੀਂ ਹੋਰ ਕਿੰਨੇ ਕੁ ਮਾਮਲੇ ਹੋਣੇ।
ਹੂੰ ਜੀ।
ਕਈ ਜਿਹੜੇ ਹੁੰਦੇ ਆ ਥੱਲੇ ਪਰਸਨਸ ਕੈਦੀ ਹੁੰਦੇ ਆ, ਉਹਨਾਂ ਕੋਲ ਕਈਆਂ ਕੋਲ ਤਾਂ ਵਕੀਲ ਕਰਾਉਣ ਲਈ ਪ੍ਰੋਪਰ ਅਰੇਂਜਮੈਂਟ ਹੀ ਨਹੀਂ ਹੁੰਦਾ।
ਜੀ, ਹੂੰ
ਹੁਣ ਜਿਹੜਾ ਬੰਦੇ ਨੂੰ ਥੋੜਾ ਬਹੁਤਾ ਪਤਾ ਆ ਉਹ ਤਾਂ ਕਰ ਲੈਂਦੇ ਆ।
ਜੀ, ਹੂੰ
ਹੁਣ ਕਈ ਵਾਰ ਮਾਲਵੇ 'ਚ ਤੁਸੀਂ ਜਾ ਕੇ ਦੇਖੋ, ਉੱਧਰ ਬਹੁਤ ਗਰੀਬ ਘਰਾਂ ਦੇ ਬੱਚੇ ਵੀ ਫਸੇ ਆ, ਕਈ ਨਜਾਇਜ਼ ਵੀ ਫਸੇ ਆ।
ਹੂੰ ਜੀ ਹੂੰ
ਜਿਹੜੇ ਜਾਇਜ਼ ਆ ਠੀਕ ਆ, ਉਹ ਜਾਇਜ਼ ਆ, ਪਰ ਕਿਸੇ ਵੀ ਪਾਲਿਸੀ ਦਾ, ਲਾਅ ਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਹੁਣ ਇਸ ਕੇਸ ਦੇ ਸਪੈਸੀਫਿਕ ਇਸ ਕੇਸ ਵਿੱਚ ਟੋਟਲੀ ਮਿਸਯੂਜ਼, ਪੈਰਾਸੀਟਾਮੋਲ ਦੇ ਨਾਂ ਤੇ ਬੰਦੇ ਦੀ ਚਾਰ ਮਹੀਨੇ ਕਸਟਡੀ ਦੇ ਅੰਦਰ ਲਵਾਤਾ ਉਹਨੂੰ।
ਹੂੰ ਜੀ, ਤਾਂ ਐਡਵੋਕੇਟ ਸਾਹਿਬ, ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਵੀ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੇਸ ਹੁੰਦਾ ਹਨਾ, ਉਦੋਂ ਵੀ ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਸੀ ਉਹ ਸਾਹਮਣੇ ਆਉਂਦੇ ਆ, ਭੋਲਾ ਡਰੱਗ ਕੇਸ ਵਾਲੇ ਸਾਹਮਣੇ ਆਉਂਦੇ ਆ, ਉਹ ਕਹਿੰਦੇ ਕਹਿੰਦੇ ਸਾਡੇ ਨਾਲ ਵੀ ਇਹੀ ਕੁਝ ਹੋਇਆ ਵੀ ਸਾਨੂੰ ਘਰੋਂ ਲੈ ਕੇ ਗਏ, ਬੜੇ ਵਧੀਆ ਸਤਿਕਾਰ ਦੇ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਏ, ਪਰ ਜਦੋਂ ਰਿਕਵਰੀ ਪਾਉਂਦੇ ਆ ਉਦੋਂ ਕਿਤੇ ਰਾਜਪੁਰੇ ਦੀ ਪਾਉਂਦੇ ਆ, ਕਿਤੇ ਐਸ ਵਾਈ ਐਲ ਦੇ ਨੇੜੇ ਦੀ ਪਾਉਂਦੇ ਆ। ਇਹ ਕਿਉਂ ਪੁਲਿਸ ਅਜਿਹਾ ਕਿਉਂ ਕਰਦੀ ਹੈ ਕਿ ਚੱਕਦੇ ਕਿਤੋਂ, ਰਿਕਵਰੀਆਂ ਕਿਤੋਂ, ਇਹ ਕਿਉਂ?
ਸਰ ਉਹੀ ਗੱਲ ਹੋ ਗਈ ਨਾ, ਮੈਂ ਤੁਹਾਨੂੰ ਦੱਸਿਆ ਵੀ ਕਿਸੇ ਵੀ ਪਾਲਿਸੀ ਦਾ, ਲਾਅ ਦਾ ਮਿਸਯੂਜ਼ ਤੇ ਕਰਦੇ ਹੀ ਆ, ਉਹਦੇ ਪਿੱਛੇ ਪੋਲੀਟੀਕਲ ਗੱਲਾਂ ਵੀ ਆ ਜਾਂਦੀਆਂ ਕਈ।
ਜੀ ਜੀ ਹੂੰ
ਪਰ ਜਿਹੜਾ ਹੁਣ ਮੈਂ ਉਸ ਕੇਸ ਤੇ ਬਹੁਤੇ ਕਮੈਂਟਸ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹਦੇ ਬਾਰੇ ਸਾਨੂੰ ਡੀਪ ਜਿਹੜਾ ਅਸੀਂ ਸਟੱਡੀ ਨਹੀਂ ਕੀਤਾ ਸੀ, ਜੋ ਵੀ ਸੋਸ਼ਲ ਮੀਡੀਆ ਜਾਂ ਖਬਰਾਂ ਦੇ ਥਰੂ ਲਿਆ ਆ।
ਜੀ ਜੀ ਜੀ
ਪਰ ਮੈਂ ਪਾਰਟਿਕੂਲਰਲੀ ਆਪਣੇ ਕੇਸ ਦੀ ਜੇ ਮੈਂ ਗੱਲ ਕਰਾਂ, ਜਾਂ ਇਦਾਂ ਦੇ ਹੋਰ ਵੀ ਕਈ ਸਾਰੇ ਜਿਹੜੇ ਆਮ ਪਬਲਿਕ ਆ, ਉਹਨਾਂ ਨਾਲ ਜੇ ਧੱਕਾ ਉਹ ਇਸ ਤਰੀਕੇ ਦਾ ਹੋ ਰਿਹਾ, ਮੈਂ ਉਹਦੇ ਸੰਬੰਧ ਤੁਹਾਨੂੰ ਦੱਸ ਰਿਹਾ ਵੀ ਉਹ ਜਿਹੜਾ ਦੋ ਸੌ ਪਝੱਤਰ ਗ੍ਰਾਮ ਜਿਹੜੀ ਕਮਰਸ਼ੀਅਲ ਕੁਆਂਟੀਟੀ ਦਿਖਾਈ ਗਈ ਸੀ, ਕਿਉਂਕਿ ਇਹਨਾਂ ਨੇ ਜਦੋਂ ਕੰਪੇਨ ਸ਼ੁਰੂ ਹੋਈ ਸੀਗੀ ਪਹਿਲਾਂ ਜਿਹੜੇ ਇਹਨਾਂ ਨੇ ਥੋੜਾ ਕੁਆਂਟੀਟੀ ਪਾਈ ਸੀਗੀ, ਉਹ ਚ ਕੀ ਹੋਇਆ ਵੀ ਹੁਣ ਨਾਨ ਕਮਰਸ਼ੀਅਲ ਚ ਬੇਲ ਜਦੀ ਮਿਲ ਜਾਂਦੀ ਆ ਤੁਰੰਤ।
ਹੂੰ ਜੀ ਜੀ ਹੂੰ ਹੂੰ ਜੀ ਹੂੰ ਹੂੰ ਜੀ
ਫਿਰ ਇਹਨਾਂ ਦੀ ਇੱਕ ਨੈਗੇਟਿਵਿਟੀ ਫੈਲਣ ਲੱਗ ਪਈ ਸਮਾਜ ਦੇ ਵਿੱਚ ਵੀ ਇਹਦਾ ਜਦੀ ਬਾਹਰ ਆ ਗਏ ਜਿਹੜੇ ਬੰਦਿਆਂ ਨੂੰ ਪਰਚਾ ਪਾ ਰਹੇ ਆ।
ਹੂੰ ਹੂੰ
ਫਿਰ ਇਹਨਾਂ ਨੇ ਕਮਰਸ਼ੀਅਲ ਕੁਆਂਟੀਟੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ।
ਇਹ ਨਾਨ ਕਮਰਸ਼ੀਅਲ ਤੇ ਕਮਰਸ਼ੀਅਲ ਦੇ ਵਿੱਚ ਕੀ ਫਰਕ ਹੈ?
ਇਹਦੇ ਵਿੱਚ ਦੇਖੋ, ਕੋਈ ਵੀ ਹੁਣ ਪਾਊਡਰ ਪਾਇਆ ਦੋ ਸੌ ਪਝੱਤਰ ਗ੍ਰਾਮ, ਢਾਈ ਸੌ ਗ੍ਰਾਮ ਤੋਂ ਉੱਪਰ ਇਹਦੇ ਪਾਊਡਰ ਨੂੰ ਕਮਰਸ਼ੀਅਲ ਦੇ ਵਿੱਚ ਲੈ ਜਾਂਦੇ ਆ।
ਹੂੰ ਹੂੰ ਹੂੰ
ਕਮਰਸ਼ੀਅਲ ਦਾ ਮਤਲਬ ਹੁੰਦਾ ਵੀ ਹੈਵੀ ਕੁਆਂਟੀਟੀ ਇਹ ਬੰਦੇ ਦੇ ਕੋਲ ਕੋਈ ਵੀ ਨਸ਼ਾ ਆ ਜੋ ਬਰਾਮਦ ਹੋਇਆ, ਤਾਂ ਨਸ਼ਾ ਬਰਾਮਦ ਉਹਦੇ ਨਾਲ ਬੇਲ ਮਿਲਣੀ ਔਖੀ ਹੋ ਜਾਂਦੀ ਹੈ।
ਹੂੰ ਜੀ
ਨਾਨ ਕਮਰਸ਼ੀਅਲ 'ਚ ਈਜ਼ੀ ਹੁੰਦਾ ਚਾਂਸ ਵੀ ਬੇਲ ਜਲਦੀ ਮਿਲ ਜਾਂਦੀ ਆ।
ਹੂੰ ਜੀ ਜੀ
ਹੁਣ ਇਹ ਕਮਰਸ਼ੀਅਲ ਕੁਆਂਟੀਟੀ ਸੀਗੀ, ਜੇ ਅਸੀਂ ਐਫ ਐਸ ਐਲ ਦੀ ਰਿਪੋਰਟ ਵੀ ਨਾ, ਅਸੀਂ ਤਾਂ ਕੋਰਟ ਦੇ ਵਿੱਚ ਜਦੋਂ ਲਗਾਉਂਦੇ ਆ, ਹੁਣ ਇਹਨਾਂ ਕੇਸਾਂ ਛੇ ਛੇ ਮਹੀਨੇ ਐਫ ਐਸ ਐਲ ਰਿਪੋਰਟ ਹੀ ਨਹੀਂ ਪੇਸ਼ ਕਰਦੇ।
ਹੂੰ ਜੀ ਹੂੰ
ਜੇ ਆਪਾਂ ਟ੍ਰਾਇਲ ਕੋਰਟ ਦੇ ਹਿਸਾਬ ਨਾਲ ਚੱਲੀਏ, ਉੱਥੇ ਚਲਾਨ ਪੇਸ਼ ਹੁੰਦਾ, ਨਾਲ ਐਫ ਐਸ ਐਲ ਰਿਪੋਰਟ ਕਈਆਂ ਦੇ ਸਮਟਾਈਮਸ ਹੁੰਦੀ ਹੈ, ਕਈਆਂ ਦੇ ਨਹੀਂ, ਛੇ ਛੇ ਮਹੀਨੇ ਲਾਉਂਦੇ ਕਮਰਸ਼ੀਅਲ ਦੇ ਵਿੱਚ।
ਜੀ ਹੂੰ ਹੂੰ
ਤਾਂ ਛੇ ਮਹੀਨੇ ਇਦਾਂ ਦੇ ਕੇਸਾਂ 'ਚ ਉਹ ਵਿਅਕਤੀ ਕੇਸ ਅਪਰਾਧ ਦੇ ਤਹਿਤ ਜੇਲ੍ਹ 'ਚ ਬੈਠੇ ਰਹਿੰਦੇ ਆ।
ਹੂੰ
ਇਹਦਾ ਆਨਸਰ ਤਾਂ ਕਿਸੇ ਸਰਕਾਰ ਦੇ ਜਾਂ ਉਸ ਸੰਬੰਧਿਤ ਅਧਿਕਾਰੀ ਤੋਂ ਲੈਣਾ ਚਾਹੀਦਾ। ਤੇ ਇਸ ਕੇਸ ਦੇ ਵਿੱਚ ਸਪੈਸੀਫਿਕ ਜੱਜ ਸਾਹਿਬ ਨੇ ਐਸਐਸਪੀ ਕਪੂਰਥਲਾ ਤੋਂ ਉਸ ਕੰਸਰਨਡ ਅਫਸਰ ਦੇ ਖਿਲਾਫ ਡਿਪਾਰਟਮੈਂਟ ਇਨਕੁਆਇਰੀ ਕਰਨ ਦੇ ਨਿਰਦੇਸ਼ ਦਿੱਤੇ ਆ ਤੇ ਉਹਦੀ ਕੰਪਲਾਈਂਸ ਰਿਪੋਰਟ ਵੀ ਦੁਬਾਰਾ ਮੰਗਵਾਈ ਆ।
ਜੀ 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 ਜੀ
ਜਨਵਰੀ ਦੇ ਪਹਿਲੇ ਹਫਤੇ ਦੇ ਵਿੱਚ ਇੱਥੇ ਸਾਰੀ ਕਾਰਵਾਈ ਉਸ ਪੁਲਿਸ ਅਧਿਕਾਰੀ ਜਿਹਨੇ ਇਹ ਸਾਰਾ ਪਲਾਂਟਡ ਰਿਕਵਰੀ ਪਾ ਕੇ ਉਹਨੂੰ ਚਾਰ ਮਹੀਨੇ ਜੇਲ੍ਹ 'ਚ ਡੱਕੀ ਰੱਖਿਆ, ਉਹਦੇ ਤੇ ਖਿਲਾਫ ਵੀ ਮਾਨਯੋਗ ਅਦਾਲਤ ਨੇ ਉਹਦੇ ਤੇ ਐਕਸ਼ਨ ਲੈਣ ਨੂੰ ਕਿਹਾ ਆ।
ਜੀ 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 ਐਡਵੋਕੇਟ ਸਾਹਿਬ, ਹੁਣ ਜਿਵੇਂ ਤੁਸੀਂ ਕਿਹਾ ਕਿ ਚਾਰ ਮਹੀਨੇ ਦਾ ਸਮਾਂ ਉਹਨੂੰ ਹੋ ਗਿਆ ਅੰਦਰ ਹਨਾ, ਹੁਣ ਉਸ ਵਿਅਕਤੀ ਦੇ ਟਾਈਮ ਦੀ ਭਰਪਾਈ ਕੌਣ ਕਰੂਗਾ? ਅਦਾਲਤ ਕਰੂਗੀ ਜਾਂ ਜੋ ਆਈਓ ਕਰਨਗੇ ਜਿਨ੍ਹਾਂ ਨੇ ਉਹ ਫੜ ਕੇ ਅੰਦਰ ਦਿੱਤਾ ਸੀ?
ਵੈਸੇ ਕੋਰਟ ਨੇ ਉਸ ਬੇਲ ਆਰਡਰ ਦੇ ਵਿੱਚ ਐਕਸ਼ਨ ਲੈਣ ਨੂੰ ਕਿਹਾ ਸੀ, ਡਿਪਾਰਟਮੈਂਟ ਐਕਸ਼ਨ।
ਜੀ।
ਬਟ ਇਹਦੇ ਲਈ ਇੱਕ ਸਪੈਸੀਫਿਕ ਹੋਰ ਪ੍ਰੇਅਰਸ ਹੁੰਦੀਆਂ ਆ ਜਾਂ ਐਪਲੀਕੇਸ਼ਨਸ ਆਪਾਂ ਹਾਈ ਕੋਰਟ ਲਾ ਸਕਦੇ ਆ, ਜਦੋਂ ਕੋਈ ਕਿਸੇ ਵੀ ਵਿਅਕਤੀ ਦੀ ਲਿਬਰਟੀ ਕਰਟੇਲ ਕਰਦਾ ਆ, ਉਹਦੇ ਲਈ ਹਰਜਾਨੇ ਦੇ ਲਈ ਐਪਲੀਕੇਸ਼ਨਸ ਲਾ ਸਕਦਾ। ਤੇ ਮੋਰ ਓਵਰ ਉਹ ਵਿਅਕਤੀ ਮਾਣਹਾਨੀ ਦਾ ਵੀ ਕੇਸ ਲਾ ਸਕਦਾ ਵੀ ਮੇਰੀ ਜਿਹੜੀ ਰੈਪੂਟੇਸ਼ਨ ਆ, ਜੋ ਵੀ ਮੇਰੀ ਲਿਬਰਟੀ ਕਰਟੇਲ ਹੋਈ ਆ, ਉਹਦੀ ਆਜ਼ਾਦੀ ਨੂੰ ਜਿਹੜਾ ਡੱਕਿਆ ਗਿਆ ਬਿਨਾਂ ਕਿਸੇ ਕਾਨੂੰਨ ਦੇ ਤਹਿਤ, ਉਹਦੇ ਲਈ ਉਹ ਪਰਿਵਾਰ ਕਹਿ ਰਿਹਾ ਵੀ ਅਸੀਂ ਆਪਣੀ ਹੁਣ ਜੋ ਵੀ ਰੈਮੇਡੀ ਬਣਦੀ ਆ ਉਹ ਅਵੇਲ ਕਰੂੰਗਾ ਸੋ ਇਸ ਕੇਸ ਦੇ ਵਿੱਚ ਜਿਹੜਾ ਮੇਨ ਮੈਂ ਗੱਲ ਸਕਿਪ ਹੋ ਗਈ ਸੀ ਪਹਿਲਾਂ ਜਿੰਨੇ ਵੀ ਐਨਡੀਪੀਐਸ ਕੇਸਿਸ ਦੇ ਪਰਚੇ ਆ ਰਹੇ ਆ ਇਸ ਸਮੇਂ ਡਿਊਰਿੰਗ ਦੀ ਡਰੱਗ ਕੈਂਪੇਨ ਮੋਸਟਲੀ ਕੇਸਾਂ ਦੇ ਵਿੱਚ ਹਾਂ ਥੋੜੇ ਬਹੁਤ ਹੈਗੇ ਆ ਜਿਹੜਾ ਐਕਚੁਅਲ ਦੇ ਵਿੱਚ ਵੀ ਉਹ ਬੰਦਿਆਂ ਨੂੰ ਫੜਨਾ ਚਾਹੀਦਾ ਸੀ ਬਟ ਇਹਨਾਂ ਨੇ ਪਰਫੈਕਟ ਪਰਫਾਰਮਾ ਬਣਾਇਆ ਹੋਇਆ ਐਫ ਆਈ ਆਰ ਦਾ।
ਜੀ, ਜੀ। ਜੀ, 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 ਹੂੰ।
ਮੇਰੇ ਕੋਲ ਤਿੰਨ ਚਾਰ ਐਫ ਆਈ ਆਰਸ ਮੈਂ ਤੁਹਾਨੂੰ ਦੇ ਕੇ ਵੀ ਆਉਂਗਾ ਉਹਦੇ ਵਿੱਚ ਕਹਿੰਦੇ ਆ ਸਾਨੂੰ ਸ਼ੱਕ ਸੀ, ਅਸੀਂ ਫਲਾਨੀ ਜਗ੍ਹਾ ਨਾਕਾ ਲਾਇਆ ਸੀ, ਸਾਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਬੰਦਾ ਦੇਖ ਕੇ ਇੱਕ ਬੰਦਾ ਆ ਰਿਹਾ ਸੀ ਮੋਨਾ, ਦੇਖ ਕੇ ਭੱਜ ਗਿਆ।
ਜੀ।
ਅਸੀਂ ਉਹਨੂੰ ਪੁਲਿਸ ਨਾਲ ਦੇ ਪੁਲਿਸ ਵਾਲਿਆਂ ਨਾਲ ਜਦੋਂ ਉਹਨੂੰ ਅਸੀਂ ਫੜਿਆ, ਉਹਦੀ ਜੇਬ ਚੋਂ ਫਲਾਨਾ ਲਿਫਾਫਾ ਥੱਲੇ ਡਿੱਪਿਆ ਜਿਹਦੇ ਵਿੱਚ ਗੋਲੀਆਂ ਸੀ, ਨਸ਼ਾ ਸੀ। ਇਹੀ ਸਟੋਰੀ ਹਰ ਐਫ ਆਈ ਆਰ ਦੀ ਆ। ਉਹ ਇੱਕ ਸ਼ੱਕ ਦੇ ਤੌਰ ਤੇ ਕਿਸੇ ਨੂੰ ਦੇਖਦੇ ਆ, ਉਹਨੂੰ ਦੇਖ ਕੇ ਉਹ ਭੱਜ ਜਾਂਦਾ ਆ, ਭੱਜ ਕੇ ਡਿੱਗ ਜਾਂਦਾ ਆ, ਡਿੱਗ ਤੇ ਲਿਫਾਫਾ ਵੀ ਨਾਲ ਹੀ ਡਿੱਗ ਜਾਂਦਾ।
ਇੱਕ ਫਿਲਮੀ ਸਟੋਰੀ ਜਿੱਦਾਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ।
ਮੈਂ ਕਹਿੰਦਾ ਜੀ ਨੱਬੇ ਪਰਸੈਂਟ ਜਿਹੜੀਆਂ ਐਫ ਆਈ ਆਰਸ ਆ ਇਹੀ ਫਾਰਮੂਲਾ ਸੈੱਟ ਕੀਤਾ ਹੋਇਆ, ਕਿਉਂਕਿ ਇਹਨਾਂ ਨੂੰ ਪਤਾ ਵੀ ਕਿਹੜੇ ਲੂਪ ਹੋਲਸ ਆ ਐਡਵੋਕੇਟਸ ਦੇ ਜਾਂ ਲਾਅ ਪ੍ਰੋਸੀਜਰ ਦੇ। ਜਦੋਂ ਕਿਸੇ ਦੇ ਪੋਜੈਸ਼ਨ ਚੋਂ ਨਿਕਲਦਾ ਉਦੋਂ ਫਿਰ ਕਿਉਂਕਿ ਉੱਥੇ ਮੈਜਿਸਟ੍ਰੇਟ ਨੂੰ ਬੁਲਾਉਣਾ ਪੈਂਦਾ, ਕਿਸੇ ਉੱਚ ਅਧਿਕਾਰੀ ਨੂੰ ਬੁਲਾਉਣਾ ਪੈਂਦਾ ਤਲਾਸ਼ੀ ਦੇ ਲਈ। ਜਿਹੜੀ ਸੜਕ ਤੇ ਚੀਜ਼ ਡਿੱਗ ਜਾਂਦੀ ਉੱਥੇ ਫਿਰ ਲੋੜ ਨਹੀਂ ਹੁੰਦੀ, ਜੋ ਮੌਕੇ ਦੇ ਉੱਤੇ ਅਫਸਰ ਮੌਜੂਦ ਆ ਉਹ ਆਪਣੇ ਲੈਵਲ ਤੇ ਹੀ ਸਾਰੀ ਕਾਰਵਾਈ ਕਰ ਲੈਂਦੇ ਆ ਯਾਨੀ ਕਿ ਟੋਟਲ ਜਿਹੜਾ ਫਾਰਮੈਟ ਸੈੱਟ ਕੀਤਾ ਹੋਇਆ ਆ, ਇਹਦੇ ਤੇ ਵੀ ਸਾਡੇ ਜਿਹੜੇ ਸਰਕਾਰ ਆ ਜਾਂ ਉੱਚ ਅਧਿਕਾਰੀ, ਇਹਨਾਂ ਨੂੰ ਆਪਣੇ ਅਧਿਕਾਰੀਆਂ ਨੂੰ ਇਹ ਦੇਖਣਾ ਦੱਸਣਾ ਪੈਣਾ ਵੀ ਇਹ ਚੀਜ਼ਾਂ ਦੇ ਨਾਲ ਕਿਸੇ ਨਜਾਇਜ਼ ਵਿਅਕਤੀ ਦੇ ਖਿਲਾਫ ਨਹੀਂ ਕਾਰਵਾਈਆਂ ਕਰਨੀਆਂ ਚਾਹੀਦੀਆਂ।
ਜੀ।
ਜੋ ਐਕਚੁਅਲ ਕਲਪ੍ਰੀਟਸ ਉਹਨੂੰ ਫੜੋ, ਕੋਈ ਦਿੱਕਤ ਨਹੀਂ ਹੈਗੀ, ਪਰ ਜਦੋਂ ਕਿਸੇ ਨੂੰ ਚਾਰ ਮਹੀਨੇ ਸਰ ਥੋੜਾ ਸਮਾਂ ਨਹੀਂ ਹੁੰਦਾ ਚਾਰ ਮਹੀਨੇ ਇੱਕ ਬੰਦਾ ਜੇਲ੍ਹ 'ਚ ਰਿਹਾ ਜਿਹਨੇ ਕੁਝ ਕੀਤਾ ਹੀ ਨਹੀਂ ਤਾਂ ਇਹ ਚੀਜ਼ਾਂ ਦੇ ਨਾਲ ਲੋਕਾਂ ਦਾ ਵੀ ਫਿਰ ਨਾ ਨਿਆਂ ਵਿਵਸਥਾ, ਲਾਅ ਐਂਡ ਆਰਡਰ ਦੇ ਵਿੱਚ ਵਿਸ਼ਵਾਸ ਟੁੱਟਦਾ ਹੈ ਇਹੋ ਜਿਹੀਆਂ
ਜੀ, ਜੀ, ਜੀ ਜੀ। ਸਰ ਜਦੋਂ ਹੁਣ ਜਿੱਦਾਂ ਉਹ ਜਿਹੜਾ ਤੁਹਾਡੇ ਕੋਲ ਪੀੜਤ ਪਹੁੰਚੇ ਨੇ ਹਨਾ, ਉਹਨਾਂ ਦਾ ਬੇਟਾ ਅਰੈਸਟ ਹੋਇਆ, ਜਦੋਂ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਦੇ ਆ ਉਦੋਂ ਜਿਹੜਾ ਜਿਹੜਾ ਵੀ ਇਹਨਾਂ ਤੋਂ ਬਰਾਮਦਗੀ ਹੁੰਦੀ ਆ ਉਹਨੂੰ ਉੱਥੇ ਪੇਸ਼ ਕਰਦੇ ਆ?
ਉਹ ਕਰਦੇ ਆ ਸਰ, ਉਹਦਾ ਪ੍ਰੋਸੀਜਰ ਹੁੰਦਾ ਪ੍ਰੋਪਰ, ਉਹਦਾ ਮੀਮੋ ਉਹਦੀ ਬਣਾਉਂਦੇ ਆ ਸਰਚ ਦੀ, ਸੀਜ਼ਰ ਦੀ।
ਹੂੰ
ਉਹ ਫਿਰ ਜਦੋਂ ਫੁੱਲ ਇਨਵੈਸਟੀਗੇਸ਼ਨ ਹੁੰਦੀ ਆ ਉਹਦੇ ਨਾਲ, ਹਲੇ ਤਾਂ ਚਲਾਨ ਵੀ ਨਹੀਂ ਫਾਈਲ ਹੋਇਆ ਸੀ ਇਸ ਕੇਸ ਦੇ ਵਿੱਚ, ਐਫ ਐਸ ਐਲ ਅਸੀਂ ਪਹਿਲਾਂ ਮੰਗਾ ਲਈ ਕਿਉਂਕਿ ਅਸੀਂ ਹੰਡਰਡ ਪਰਸੈਂਟ ਸ਼ੋਰ ਸੀ ਕਿ ਉਹਦੀ ਮਦਰ ਤੋਂ ਮੈਂ ਬਹੁਤ ਵਾਰ ਪੁੱਛਿਆ, ਮੈਂ ਕਿਹਾ ਵੀ ਚਲਾਨ ਫਾਈਲ ਹੋ ਲੈਣ ਦੋ ਤੇ ਘੱਟੋ ਘੱਟ ਉਹਦੀ ਤਾਂ ਵੇਟ ਕਰੀ, ਕਿਉਂਕਿ ਕਮਰਸ਼ੀਅਲ ਕੁਆਂਟੀਟੀ 'ਚ ਬੇਲ ਨਹੀਂ ਮਿਲਦੀ ਜਲਦੀ ਅਸੀਂ ਉਹਨੂੰ ਕਿਹਾ ਵੀ, ਕਹਿੰਦੇ ਨਹੀਂ ਵੀ ਸਾਨੂੰ ਹੰਡਰਡ ਪਰਸੈਂਟ ਸ਼ੋਰ ਆ ਵੀ ਮੁੰਡੇ ਨੂੰ ਘਰੋਂ ਚੱਕ ਕੇ ਲੈ ਕੇ ਗਏ ਆ ਤੇ ਉਹਦੇ ਕੋਲ ਕੁਛ ਵੀ ਨਹੀਂ ਸੀਗਾ।
ਜੀ। ਹੂੰ
ਚਲੋ ਫਿਰ ਅਸੀਂ ਕਿਹਾ let's try ਕਰਦੇ ਆ।
ਚਲੋ ਜੱਜ ਸਾਹਿਬ ਉਹ ਐਫ ਐਸ ਐਲ ਮੰਗਾਉਂਦੇ ਸਾਡੇ ਵਾਲੇ ਕੇਸ ਦੇ ਵਿੱਚ, ਤਾਂ ਉਹਦੇ ਨਾਲ ਸਾਰੀ ਚੀਜ਼ਾਂ ਬਾਹਰ ਆਉਂਦੀਆਂ। ਜਿਹੜਾ ਤੁਹਾਡਾ ਸਪੈਸੀਫਿਕ ਕੁਐਸਚਨ ਹੈ ਕਿ ਉਹਦੇ ਵਿੱਚ ਜੋ ਵੀ ਮੀਮੋ ਬਣਦੇ, ਉਹਦੀ ਐਫ ਐਸ ਐਲ ਰਿਪੋਰਟ, ਚਲਾਨ, ਗਵਾਹੀਆਂ, ਇੰਡੀਪੈਂਡੈਂਟ ਗਵਾਹ ਹੈ ਸੀ ਜਾਂ ਨਹੀਂ, ਮੌਕੇ ਤੇ ਸਾਰਾ ਉਹ ਜਾਣੀ ਕਿ ਤੀਹ ਚਾਲੀ ਜਾਂ ਸੌ ਪੇਜਾਂ ਤੱਕ ਵੀ ਚਲਾਨ ਚੱਲ ਜਾਂਦੇ ਆ।
ਜੀ
ਉਹ ਫੁੱਲ ਇਨਵੈਸਟੀਗੇਸ਼ਨ ਜਦੋਂ ਹੋ ਜਾਂਦੀ ਆ, ਉਦੋਂ ਫਾਈਲ ਕਰਦੇ ਮੈਜਿਸਟ੍ਰੇਟ ਉਸ ਤੋਂ ਟ੍ਰਾਇਲ ਕੋਰਟ ਕੋਲ।
ਜੀ ਜੀ, ਯਾਨੀ ਕਿ ਜਿੰਨਾ ਸਮਾਂ ਉਹ ਟ੍ਰਾਇਲ ਚੱਲੂਗਾ, ਉਨਾ ਸਮਾਂ ਜਿਹੜਾ ਚਾਹੇ ਉਹ ਨਿਰਦੋਸ਼ ਹੋਵੇ ਚਾਹੇ ਉਹ ਦੋਸ਼ੀ ਹੋਵੇ, ਉਹਨੂੰ ਜੇਲ੍ਹ 'ਚ ਰਹਿਣਾ ਪਊਗਾ।
ਜੇ ਤਾਂ ਕਮਰਸ਼ੀਅਲ ਕੁਆਂਟੀਟੀ ਹੈ ਜੀ, ਫਿਰ ਤਾਂ ਦੋ ਢਾਈ ਸਾਲ ਤਿੰਨ ਸਾਲ ਪੱਕੇ ਆ ਜੀ।
ਹੂੰ ਹੂੰ
ਟ੍ਰਾਇਲ ਚੱਲੂਗਾ ਪੰਜ ਸਾਲ ਦੋ ਤਿੰਨ ਸਾਲ ਬੰਦੇ ਦੀ ਲਾਈਫ ਦੇ ਗਏ ਨਾ ਉਹ ਕਿਤੇ ਆ ਸਕਦਾ।
ਜੀ,
ਪੰਜ ਸਾਲ ਬਾਅਦ ਉਹਨੂੰ ਪਤਾ ਲੱਗਦਾ ਕਿ ਮੈਂ ਤਾਂ ਨਿਰਦੋਸ਼ ਸੀ, ਤਾਂ ਉਹਦਾ ਜਿਹੜਾ ਐਡਾ ਪੀਰੀਅਡ ਆ ਜਿਹਦੇ ਵਿੱਚ ਉਹ ਕੋਈ ਕੰਮ ਵੀ ਕਰ ਸਕਦਾ ਸੀ ਜਾਂ ਹੋਰ ਵੀ ਸੀ, ਜਾਂ ਇਹੋ ਜਿਹੇ ਕੰਮਾਂ ਤੋਂ ਹੁਣ ਉਹਦੇ ਦਿਮਾਗ ਦੇ ਵਿੱਚ ਤਾਂ ਉਹਦੇ ਨਾਲ ਤਾਂ ਧੱਕਾ ਹੋ ਗਿਆ ਨਾ ਹੁਣ, ਕਿਉਂਕਿ ਪੁਲਿਸ ਦੇ ਖਿਲਾਫ ਕੋਈ ਹਰ ਬੰਦਾ ਤਾਂ ਕੋਈ ਵੀ ਕਾਰਵਾਈ ਨਹੀਂ ਕਰਦਾ, ਕੋਈ ਬਹੁਤ ਘੱਟ ਰੇਅਰ ਚਾਂਸ ਆ ਕੋਈ ਵੀ ਇਦਾਂ ਦੇ ਕੇਸਾਂ ਵਿੱਚ ਉਲਟਾ ਦੁਬਾਰਾ ਪੁਲਿਸ ਤੇ ਵੀ ਕੋਈ ਐਕਸ਼ਨ ਲੈਂਦਾ, ਪਰ ਉਹਦਾ ਭਰਪਾਈ ਉਹਦੀ ਕਰਨੀ ਬਹੁਤ ਔਖੀ ਆ।
ਇਹਦੇ ਨਾਲ ਅਪਰਾਧ ਵਧੂਗਾ?
ਇਹਦੇ ਨਾਲ ਅਪਰਾਧ ਸਰ ਜਿਹੜੇ ਯੰਗਸਟਰ ਆ ਨਜਾਇਜ਼ ਚੱਕ ਹੁੰਦੇ ਆ ਉਹਨਾਂ ਦਾ ਮਾਈਂਡ ਸੈਟ ਸਟੇਟ ਦੇ ਖਿਲਾਫ ਹੀ ਹੁੰਦਾ ਬਿਲਕੁਲ, ਉੱਥੇ ਹੁਣ ਜੇਲ੍ਹ ਦਾ ਤੁਸੀਂ ਵੀ ਜਾਣਦੇ ਆ ਵੀ ਜੇਲ੍ਹ ਦਾ ਮਾਹੌਲ ਕੀ ਆ ਉੱਥੇ ਸਾਰਾ, ਜਦੋਂ ਲੋਕ ਹੀ এনवायरमेंਟ ਉਸ ਤਰੀਕੇ ਦਾ ਆ, ਉਸ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ ਉੱਥੇ, ਤੇ ਜਦੋਂ ਬਾਹਰ ਆ ਕੇ ਫਿਰ ਉਹ ਸੁਸਾਇਟੀ 'ਚ ਘੁੰਮਦਾ ਨਾਲ ਸੁਸਾਇਟੀ ਦੇ ਫਿਰ ਬਾਹਰ ਅੱਜ ਕੱਲ ਗਾਣੇ 'ਚ ਕਹਿ ਲਓ ਹਨਾ, ਉਹੀ ਸਿਸਟਮ ਚੱਲਦਾ, ਤਾਂ ਉਹ ਕਿੱਥੇ ਮੁੜਦਾ ਫਿਰ ਵਾਪਸ ਦੇ ਵਿੱਚ, ਉਹ ਉਸ ਲਾਈਨ ਦੇ ਵਿੱਚ ਅੱਗੇ ਨਿਕਲਦਾ ਜਾਂਦਾ ਬਹੁਤ ਘੱਟ ਚਾਂਸ ਆ ਜਿਹੜਾ ਇਹਨਾਂ ਚੀਜ਼ਾਂ ਤੋਂ ਰਹਿ ਕੇ ਧੱਕੇ ਹੋਣ ਦੇ ਬਾਅਦ ਪਿੱਛੇ ਮੁੜ ਜਾਵੇ
ਜੀ, ਕਿਉਂਕਿ ਜੇਲ੍ਹ ਦੇਖ ਕੇ ਆਉਂਦੇ ਅੰਦਰੋਂ। ਜੀ। ਜੀ। ਨਵਰਾਜ ਵੀ, ਮੇਰੇ ਦਿਮਾਗ ਦੇ ਵਿੱਚ ਇੱਕ ਸਵਾਲ ਹੋਰ ਸੀਗਾ, ਜਿੱਦਾਂ ਹੁਣ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੁੰਦੀ ਆ ਹਨਾ, ਕਈ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਜਾਂਦੇ ਨੇ ਹਨਾ, ਕੀ ਜਿਹੜਾ ਐਨਡੀਪੀ ਐਕਟ ਹੈ ਉਹਦੇ ਵਿੱਚ ਘਰ ਢਾਉਣ ਦੀ ਪ੍ਰੋਵੀਜ਼ਨ ਹੈ?
ਸਰ ਉਹਦੇ ਵਿੱਚ ਪਹਿਲਾਂ ਇਹ ਅੱਜ ਕੱਲ ਦਾ ਹੀ ਆਰਡਰ ਆ ਆਪਣੇ ਮਾਨਯੋਗ ਪੰਜਾਬ ਹਰਿਆਣਾ high court ਦੇ ਚੀਫ ਜਸਟਿਸ ਆ ਉਹ ਡਬਲ ਬੈਂਚ ਨੇ ਆਰਡਰ ਦਿੱਤਾ ਕਿ ਕੋਈ ਵੀ ਤੁਸੀਂ ਘਰ ਢਾਣਾ ਆ ਉਹਦਾ ਪਹਿਲਾਂ ਤੁਹਾਨੂੰ ਨੋਟਿਸ ਦੇਣਾ ਪੈਣਾ ਉਸ ਬੰਦੇ ਨੂੰ, ਵਿਦਆਊਟ ਪ੍ਰੋਪਰ ਪ੍ਰੋਸੀਜਰ ਆ ਜਿਹੜਾ ਲਾਅ ਦਾ ਉਹਨੂੰ ਫੋਲੋ ਕੀਤੇ ਬਿਨਾਂ ਤੁਸੀਂ ਕਿਸੇ ਦਾ ਵੀ ਘਰ ਨਹੀਂ ਢਾਹ ਸਕਦੇ।
ਜੀ, ਜੀ, ਜੀ ਜੀ, ਜੀ ਜੀ,
ਕਿਉਂਕਿ ਪਿੱਛੇ ਜੇ ਯੂਪੀ 'ਚ ਵੀ ਟ੍ਰੈਂਡ ਚੱਲਿਆ ਬਹੁਤ, ਉਹਨੂੰ ਦੇਖ ਕੇ ਪੰਜਾਬ ਵਾਲਿਆਂ ਨੇ ਵੀ ਕੁਛ ਕੁ ਜਿਹੜੇ, ਪਰ ਉਹ ਜਿਹੜੇ ਘਰ ਢਾਏ ਆ ਉਹ ਚ ਮੋਸਟਲੀ ਜਿਹੜੇ ਘਰ ਆ ਛੋਟੇ ਜਿਹੜੇ ਮੱਛੀਆਂ ਆ ਉਹਨਾਂ ਦੇ ਢਾਏ ਆ, ਤਾਂ ਹੁਣ ਉਹਨਾਂ ਤੇ ਵੀ ਰੋਕ ਲਗਾਤੀ ਆ। ਪਟਿਆਲੇ ਦਾ ਹੀ ਮਾਮਲਾ ਆ, ਕੱਲ ਪਰਸੋਂ ਦਾ ਮੈਨੂੰ ਲੱਗਦਾ ਕੇਸ ਆਏ ਉਹਦੇ ਵਿੱਚ ਪੰਦਰਾਂ ਤੋਂ ਵੀਹ ਪਰਿਵਾਰਾਂ ਨੇ ਰਿਟ ਪਾਈ ਹੋਈ ਆ ਵੀ ਸਾਡਾ ਸਾਰਿਆਂ ਦਾ ਘਰ ਢਾਣ ਨੂੰ ਫਿਰਦੇ ਆ ਪ੍ਰਸ਼ਾਸਨ, ਤੇ ਉਹ ਕੋਰਟ ਨੇ ਉਹਨਾਂ ਤੇ ਸਟੇ ਲਾਈ ਆ ਤੇ ਜਦੋਂ ਤੱਕ ਤੁਸੀਂ ਇਹਨੂੰ ਪ੍ਰੋਪਰ ਲਾਅ ਦਾ ਪ੍ਰੋਸੀਜਰ ਨਹੀਂ ਅਡਾਪਟ ਕਰਦੇ, ਕਿਉਂਕਿ ਨੋਟਿਸ ਦੇਣਾ ਪਹਿਲਾਂ ਜ਼ਰੂਰੀ ਆ, ਅਗਲਿਆਂ ਦਾ ਪੱਖ ਲੈਣਾ ਉਹਨਾਂ ਤੋਂ ਉਹਨਾਂ ਦੀ ਸੁਣਵਾਈ ਤੋਂ ਬਿਨਾਂ ਤੇ ਇਸ ਤਰੀਕੇ ਦਾ ਕੋਈ ਵੀ ਤੁਸੀਂ ਢਾਹ ਨਹੀਂ ਸਕਦੇ।
ਜੀ, ਹੂੰ ਜੀ, ਹੂੰ ਕਿਉਂਕਿ ਮੇਰਾ ਸਵਾਲ ਇਹ ਤਾਂ ਸੀਗਾ ਹਨਾ, ਪਿੱਛੇ ਕਾਫੀ ਜਦੋਂ ਇਹ ਪੂਰੀ ਪੀਕ ਤੇ ਸੀਗੀ ਯੁੱਧ ਨਸ਼ਿਆਂ ਵਿਰੁੱਧ ਹਨਾ, ਉਦੋਂ ਕਾਫੀ ਘੱਟ ਹੈ। ਜਦੋਂ ਵੀ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਨਜਾਇਜ਼ ਉਸਾਰੀ ਸੀ, ਉਹਦੇ ਅਧੀਨ ਅਸੀਂ ਘਰ ਢਾਤੇ। ਪਰ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਐਡਵਰਟਾਈਜ਼ਮੈਂਟ ਦੇਖਦੇ ਹਾਂ, ਉੱਥੇ ਲਿਖਿਆ ਹੁੰਦਾ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਨਸ਼ਾ ਵੇਚ ਕੇ ਘਰ ਬਣਾਏ ਸੀ ਉਹ ਅਸੀਂ ਢਾਹ ਤੇ। ਇਹਨਾਂ ਦੋਨਾਂ ਦੇ ਵਿੱਚ ਫਰਕ
ਉਹ ਪਤਾ ਕਿ ਫਿਰ ਉਹਦੇ ਵਿੱਚ ਜੀ ਪੋਲੀਟੀਕਲ ਏਜੰਡਾ ਸੈੱਟ ਹੋ ਜਾਂਦਾ ਆ।
ਹੂੰ
ਜਦੋਂ ਹੁਣ ਕਿਉਂਕਿ ਇਹ ਕੰਪੇਨ ਚੱਲਦੀ ਸੀ, ਲੋਕਾਂ ਨੂੰ ਥੋੜਾ ਭਰੋਸੇ 'ਚ ਲੈਣਾ ਹੁੰਦਾ ਸਰਕਾਰ ਨੇ ਵੀ, ਅਥਾਰਟੀਜ਼ ਨੇ ਵੀ ਦੇਖੋ ਅਸੀਂ ਕੰਮ ਕਰ ਰਹੇ ਹਾਂ ਜਿਹੜੇ ਉਹ ਘਰ ਵੀ ਢਾਏ ਸੀਗੇ, ਉਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਛੋਟੀ ਮੱਛੀਆਂ ਦੇ ਸੀਗੇ ਘਰ ਉਹ, ਉਹ 'ਚ ਵੱਡੇ ਮਗਰਮੱਛ ਸੀਗੇ ਜਿਹੜੇ, ਉਹ ਤਾਂ ਅੱਜ ਤੱਕ ਵੀ ਕਾਬੂ ਨਹੀਂ ਕੀਤੇ, ਕਿਉਂਕਿ ਅਸੀਂ ਵੀਡੀਓ ਦੇਖਦੇ ਸੀਗੇ ਸਿੰਗਲ ਸਟੋਰੀਜ਼ ਘਰ ਸੀ ਮੋਸਟਲੀ ਜਿਹੜੇ ਢਾਣ ਜਾਂਦੇ ਸੀਗੇ।
ਹੂੰ ਜੀ। ਹੂੰ ਹੂੰ
ਤਾਂ ਇਹਦੇ ਨਾਲ ਕੀ ਹੁੰਦਾ, ਜਿਹੜੇ ਦੂਜੇ ਤੁਸੀਂ ਪੁੱਛਿਆ ਵੀ ਆਪਣਾ ਇਹਦੇ ਨਾਲ ਕਿਹਦਾ, ਤੁਹਾਡਾ ਕੁਐਸਚਨ ਮੈਂ ਸਕਿਪ ਕਰ ਗਿਆ
ਜੀ। ਮੈਂ ਕਿਹਾ ਵੀ ਜਿਹੜੇ ਜਿੱਦਾਂ ਹੁਣ ਅਸੀਂ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਪੁੱਛਦੇ ਸੀ ਵੀ ਇਹਨਾਂ ਦੇ ਘਰ ਢਾਏ ਗਏ ਨਜਾਇਜ਼
ਕਬਜ਼ਾ, ਨਜਾਇਜ਼ ਕਬਜ਼ੇ ਦਾ ਸਰ ਆ, ਉਹ ਪੁਲਿਸ ਕੋਲ ਤਾਂ ਵੈਸੇ ਅਥਾਰਟੀ ਹੈ ਨਹੀਂ। ਜਦੋਂ ਵੀ ਕਿਸੇ ਦਾ ਪਿੰਡ ਦੇ ਵਿੱਚ ਨਜਾਇਜ਼ ਕਬਜ਼ਾ ਆ, ਉਹਦੀ ਪ੍ਰੋਪਰ ਸਰਪੰਚ ਤੋਂ ਰਿਪੋਰਟ ਲਈ ਜਾਂਦੀ ਆ, ਬੀਡੀਓ ਵਿਭਾਗ ਹੈਗਾ, ਪੰਚਾਇਤੀ ਵਿਭਾਗ ਆ, ਰੈਵਨਿਊ ਡਿਪਾਰਟਮੈਂਟ ਆ ਉਹ ਉਹਨੂੰ ਕੰਸੀਡਰ ਕਰੂੰਗਾ ਉੱਥੇ, ਉਹ ਆਪਣਾ ਉਹਦੀ ਜਿਹੜੀ ਡੀਮਾਰਕੇਸ਼ਨ ਕਰੂੰਗਾ, ਠੀਕ ਆ, ਪੈਮਾਇਸ਼ ਕਰੂੰਗਾ ਵੀ ਕਿੰਨਾ ਇਹਦਾ ਏਰੀਆ ਆਂਦਾ ਹੈ ਕਿੰਨਾ ਨਹੀਂ ਹੈ, ਫਰਦ ਲਾਲ ਲਕੀਰ ਚ ਆ, ਉਹਦਾ ਇੱਕ ਪ੍ਰੋਪਰ ਪ੍ਰੋਸੀਜਰ ਆ ਵੀ ਜਿਹੜੀ ਵੀ
ਜੀ, Punjab police ਘਰ ਨਹੀਂ ਢਵਾ ਸਕਦੀ
ਕਿੱਦਾਂ ਬਿਨਾਂ ਉਹ ਤੋਂ ਕਿਸ ਤਰੀਕੇ ਨਾਲ ਢਾ ਦੂੰਗੀ ਜਦੋਂ ਤੱਕ ਜਿਹੜਾ ਪ੍ਰੋਸੀਜਰ ਆ। ਹੁਣ ਸਪੋਜ਼ ਕਿਸੇ ਦਾ ਘਰ ਆ ਉਹ ਦਸ ਮਰਲੇ ਦਾ ਘਰ ਆ ਉਹਦੇ ਵਿੱਚ ਕੋਈ ਬੰਦਾ ਕਹਿ ਦੇਵੇ ਇਹ ਚ ਪੰਜ ਮਰਲੇ ਸਰਕਾਰ ਦੇ ਆ, ਤਾਂ ਉਹਦੇ ਲਈ ਰੈਵਨਿਊ ਅਥਾਰਟੀ ਦਾ ਰਿਕਾਰਡ ਵੀ ਤਾਂ ਦੇਖਿਆ ਜਾਊਗਾ ਵੀ ਪ੍ਰੋਪਰ ਹੈ ਜਾਂ ਨਹੀਂ ਹੈ।
ਜੀ, ਜੀ,
ਹੁਣ ਇਹ ਸਾਰਾ ਪ੍ਰੋਸੀਜਰ ਬਿਨਾਂ ਫੋਲੋ ਕੀਤੇ, ਕਿਉਂਕਿ ਬੀਡੀਓ ਜਿਹੜੇ ਬੀਡੀਪੀਓ ਹੁੰਦੇ ਆ ਉਹਨਾਂ ਦੇ ਕੋਲ ਡੀਡੀਪੀਓ ਜ਼ਿਲ੍ਹੇ ਦੇ ਵਿੱਚ ਆ ਇਹਨਾਂ ਦੇ ਜਿਹੜੇ ਸੈਕਟਰੀ ਆ, ਪਟਵਾਰੀ ਆ, ਉਹਨਾਂ ਕੋਲ ਸਾਰੇ ਮਲੱਠੇ ਪਏ ਪਿੰਡਾਂ ਦੇ ਉਹੀ ਦੱਸ ਸਕਦੇ ਨਾ ਵੀ ਇਹ ਨਜਾਇਜ਼ ਹੈ ਜਾਂ ਨਹੀਂ।
ਜੀ, ਜੀ, ਜੀ,
ਜੇ ਨਜਾਇਜ਼ ਹੈਗੇ ਫਿਰ ਗਰੀਬਾਂ ਦੇ ਕਿਉਂ ਜ਼ਿਆਦਾ ਹੋ ਰਹੇ ਆ? ਕਿਉਂਕਿ ਤਕੜੇ ਦੇ ਤਾਂ ਕੋਈ ਵੀ ਵੀਡੀਓ
ਫਿਰ ਵੀ ਵਿਭਾਗ ਪੁਲਿਸ ਦੀ ਜਿਹੜੀ ਆ ਸਹਾਇਤਾ ਲੈ ਸਕਦਾ, ਪਰ ਪੁਲਿਸ ਨਹੀਂ ਢਾਹ ਸਕਦੀ,
ਪੁਲਿਸ ਨਹੀਂ ਸਿੱਧਾ ਢਾਹ ਸਕਦੀ, ਕਿਉਂਕਿ ਉਹ ਵੀ ਕੰਸਰਨ ਤਹਿਸੀਲਦਾਰ, ਐਸਡੀਐਮ, ਡੀਸੀ ਜਾਂ ਡੀਡੀ ਤੋਂ ਲਿਖ ਕੇ ਚਿੱਠੀ ਕੱਢਦੇ ਹੁੰਦੇ ਆ ਵੀ ਨਜਾਇਜ਼ ਕਬਜ਼ਾ ਖਾਲੀ ਕਰਾਇਆ ਜਾਵੇ, ਤੇ ਮੌਕੇ ਤੇ ਪੁਲਿਸ ਦੀ ਉੱਥੇ ਪ੍ਰੈਜ਼ੈਂਸ ਨਾਲ ਜੋ ਵੀ ਅਧਿਕਾਰੀ ਜਾਣਗੇ ਉਹ ਨਾਲ ਜਾਂਦੇ ਹੁੰਦੇ।
ਉਹਦੇ ਵਿੱਚ ਵੀ ਨੋਟਿਸ ਦਿੰਦਾ ਵਿਭਾਗ?
ਨੋਟਿਸ ਦਿੰਦੇ ਜੀ। ਉਹ ਤੋਂ ਨੋਟਿਸ ਤੋਂ ਬਿਨਾਂ ਤਾਂ ਅਸੀਂ ਇਦਾਂ ਦਾ ਕਿਸੇ ਦਾ ਘਰ ਨਹੀਂ ਢਾਹ ਸਕਦੇ, ਚਾਹੇ ਉਸ ਪ੍ਰੋਸੀਜਰ ਐਨਡੀਪੀਐਸ ਤੋਂ ਬਾਹਰ ਵੀ ਦੇਖ ਲਈਏ, ਜੇ ਉੱਦਾਂ ਵੀ ਕਿਸੇ ਦਾ ਨਜਾਇਜ਼ ਕਬਜ਼ਾ ਉਹਦੇ ਪ੍ਰੋਪਰ ਉਹਦੇ ਲਈ ਇਹਨਾਂ ਦੇ ਡੀਡੀਪੀਓ ਦੀ ਕੋਰਟ ਲੱਗਦੀ ਆ, ਉੱਪਰ ਡਾਇਰੈਕਟਰ ਪੰਚਾਇਤ ਬਹਿੰਦੇ ਮੋਹਾਲੀ ਦੇ ਵਿਖੇ ਉਹ ਸਾਰਾ ਪ੍ਰੋਸੀਜਰ ਉਹ ਫੋਲੋ ਕਰਨ ਤੋਂ ਬਾਅਦ ਹੀ ਕਰ ਸਕਦੇ, ਫਿਰ ਐਗਜ਼ੀਕਿਊਸ਼ਨਸ ਪੈਂਦੀਆਂ ਆ ਇੱਕੋ ਦਮ ਦਾ ਪ੍ਰੋਸੀਜਰ ਹੈ, ਇੱਥੇ ਤਾਂ ਵਿਦਆਊਟ ਕੋਈ ਪ੍ਰੋਸੀਜਰ ਫੋਲੋ ਕੀਤੇ ਬਿਨਾਂ ਘਰ ਢਾਹ ਦਿੱਤੇ ਆ
ਜੀ, ਜੀ। ਜੀ। ਜਿੱਦਾਂ ਹੁਣ ਆਪਾਂ ਵਾਪਸੀ ਉਸ ਕੇਸ ਤੇ ਆ ਜਾਈਏ ਤਾਂ ਵਕੀਲ ਸਾਹਿਬ, ਜਿਹੜੇ ਹੁਣ ਤੁਹਾਡੇ ਕੋਲ ਪਰਿਵਾਰ ਪਹੁੰਚਿਆ ਸੀਗਾ, ਜਿਹੜੇ ਉੱਥੇ ਦੇ ਜਿਹੜੇ ਆਈਓ ਸੀਗੇ ਉਸ ਕੇਸ ਤੇ ਹਨਾ, ਹੁਣ ਇਨਕੁਆਰੀ ਖੁੱਲੀ ਆ ਤਾਂ ਉਹਨਾਂ ਦੀ ਨੌਕਰੀ ਜਾ ਸਕਦੀ ਹੈ?
ਇਹਨਾਂ ਤੇ ਵੈਸੇ ਤਾਂ ਜੱਜ ਸਾਹਿਬ ਨੇ ਡਿਪਾਰਟਮੈਂਟ ਇਨਕੁਆਇਰੀ ਕਰਨ ਨੂੰ ਆਰਡਰ ਕੀਤੇ ਹੋਏ ਆ, ਸਪੈਸੀਫਿਕ ਜਿਹੜਾ high court ਦਾ ਆਰਡਰ ਹੋਇਆ ਉਸ ਦੇ ਵਿੱਚ ਐਸਐਸਪੀ ਕਪੂਰਥਲਾ ਨੂੰ ਐਕਸ਼ਨ ਲੈਣ ਦੇ ਲਈ ਕਿਹਾ ਆ, ਕੰਸਰਨਡ ਆਈ ਉਹਦੇ ਵਿੱਚ ਊਸ਼ਾ ਰਾਣੀ ਐਸਐਚਓ ਸਿਟੀ ਦੇ ਵਿੱਚ ਹੈਗੇ, ਉਹਨਾਂ ਦੇ ਨਾਂ ਵੀ ਆਰਡਰਸ ਦੇ ਵਿੱਚ ਲਿਆ ਗਿਆ ਈਵਨ ਕਿ ਐਫ ਆਈ ਆਰ ਦੇ ਵਿੱਚ ਵੀ ਉਹੀ ਮੌਜੂਦ ਸੀਗੇ।
ਜੀ, ਜੀ, ਹੂੰ
ਤਾਂ ਉਹ ਐਸਐਸਪੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿਹੜਾ ਵਿਭਾਗ ਆ, ਇਹ ਹੁਣ ਆਪਣੀ ਰਿਪੋਰਟ ਦੇ ਵਿੱਚ ਦੇਖ ਸਕਦੇ ਵੀ ਕੀ ਕਰੂੰਗਾ।
ਹੂੰ
ਵੈਸੇ ਕਰਦੇ ਤਾਂ ਨਹੀਂ ਹੁੰਦੇ ਮੋਸਟਲੀ ਕੇਸਾਂ ਦੇ ਵਿੱਚ, ਬਟ ਐਦਾਂ ਕੋਈ ਸਟ੍ਰਿਕਟ ਐਕਸ਼ਨ high court ਤੋਂ ਤਾਂ ਦੇਖੋ ਉੱਪਰ ਹੈ ਨਹੀਂ ਕੁਛ, ਉਹਦੇ ਤੇ ਲੈਣ ਦੀ ਪੂਰੀ ਸੰਭਾਵਨਾ ਹੈ।
ਹੂੰ ਹੂੰ ਜੀ, ਯਾਨੀ ਕਿ ਹੋਰ ਵੀ ਕਿਸੇ ਦੇ ਨਾਲ ਇਦਾਂ ਦੀ ਘਟਨਾ ਨਾ ਵਾਪਰੇ ਬਾਹਰ ਤੋਂ।
ਦੇਖੋ ਸਰ, ਉਹ ਇਹੀ ਅਵੇਅਰਨੈਸ ਆ ਜੀ।
ਜੀ।
ਜਦੋਂ ਤੱਕ ਅਵੇਅਰਨੈਸ, ਲੋਕਾਂ ਨੂੰ ਅਵੇਅਰ ਕਰਨਾ ਪੈਣਾ ਵੀ ਨਸ਼ੇ ਦੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਮਾਨਦਾਰੀ ਦੇ ਨਾਲ ਵੀ ਜਿਹੜੇ ਐਕਚੁਅਲ 'ਚ ਦੋਸ਼ੀ ਆ ਜਾਂ ਕਲਪ ਉਹਨਾਂ ਨੂੰ ਤੁਸੀਂ ਫੜੋ।
ਹੂੰ ਹੂੰ ਜੀ।
ਨਜਾਇਜ਼ ਕਿਸੇ ਨੂੰ, ਉਹ ਵੀ ਪੈਰਾਸੀਟਾਮੋਲ ਵਰਗੇ ਸਾਲਟ ਪਾ ਕੇ ਕਿਸੇ ਨੂੰ ਕਸਟਡੀਆਂ ਦੇ ਵਿੱਚ ਲੈਣਾ, ਇਹੋ ਜਿਹੀ ਚੀਜ਼ਾਂ ਨੂੰ ਤਾਂ ਰੋਕਣਾ ਪੁਲਿਸ ਨੂੰ ਖੁਦ ਹੀ ਆਪਣੇ ਛੋਟੇ ਅਧਿਕਾਰੀ ਨੂੰ ਰੋਕਣਾ ਚਾਹੀਦਾ, ਕਿਉਂਕਿ ਉਹ ਵਾਹੋਵਾਹੀ ਖੱਟਣ ਦੇ ਚੱਕਰ ਦੇ ਵਿੱਚ ਖੁਸ਼ ਵੱਡੇ ਆਕੇ ਅਫਸਰਾਂ ਨੂੰ ਖੁਸ਼ ਕਰਨ ਦੇ ਚੱਕਰ ਇਹੋ ਜਿਹੀਆਂ ਗਲਤੀਆਂ ਕਰ ਜਾਂਦੇ ਆ।
ਹੂੰ ਹੂੰ ਜੀ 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 ਜੀ। ਇੱਕ ਤੁਸੀਂ ਟਾਰਗੇਟ ਦੀ ਪਹਿਲਾਂ ਗੱਲ ਕੀਤੀ ਸੀ ਕਿ ਛੋਟੇ ਅਧਿਕਾਰੀਆਂ ਨੂੰ ਪੂਰਾ ਟਾਰਗੇਟ ਦਿੱਤਾ ਜਾਂਦਾ, ਗਿਣਤੀ ਦਿੱਤੀ ਜਾਂਦੀ ਹੈ, ਸਾਨੂੰ ਇੰਨੇ ਕੇਸ ਚਾਹੀਦੇ ਨੇ।
ਸਰ ਇਹਦੇ ਵਿੱਚ ਮੈਂ ਆਫ ਰਿਕਾਰਡ ਤੁਹਾਨੂੰ ਗੱਲ ਕਰ ਦਿੰਦਾ।
ਜੀ
ਮੋਸਟਲੀ ਹੁਣ ਪਤਾ ਫਰੈਂਡ ਸਰਕਲ 'ਚ ਵੀ ਪੁਲਿਸ ਵਾਲੇ ਹੁੰਦੇ ਆ ਹਨਾ, ਉਹ ਮੋਸਟਲੀ ਉਹਨਾਂ ਦੇ ਮੂੰਹ ਇਹੀ ਗੱਲਾਂ ਸੁਣੀ ਦੀਆਂ ਸੀਗੀਆਂ ਵੀ ਸਾਨੂੰ ਤਾਂ ਟਾਰਗੇਟ ਦਿੱਤੇ ਹੋਏ ਆ।
ਜੀ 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 ਹੂੰ
ਇਸ ਤੋਂ ਪਹਿਲਾਂ ਵੀ ਇੱਕ ਕੇਸ ਆਇਆ ਸੀ ਆਪਣੇ high court ਦੇ ਵਿੱਚ, ਉਹਦੇ ਵਿੱਚ ਇੱਕੋ ਡਿਸਕਲੋਜ਼ਰ ਤੇ ਤੀਹ ਪੈਂਤੀ ਬੰਦੇ ਫਸਾਤੇ ਸੀ।
ਜੀ। ਹੂੰ ਜੀ
ਉਹ ਟੋਟਲੀ ਮਿਸਯੂਜ਼ ਹੈਗਾ। ਉਹਦਾ ਵੀ ਉਹਦੇ ਉਸ ਕੇਸ 'ਚ ਵੀ ਕਾਫੀ ਸਟ੍ਰਿਕਟ ਆਰਡਰ ਪਾਸ ਹੋਇਆ ਹੋਇਆ, ਆਪਣੇ high court ਨੇ ਕੀਤਾ ਹੋਇਆ ਉਹਨਾਂ ਨੂੰ।
ਜੀ ਜੀ।
ਇਸ ਕੇਸ ਦੇ ਵਿੱਚ ਵੀ ਇਸ ਕੇਸ ਦੇ ਵਿੱਚ ਵੀ ਇਸ, ਇਸ ਤਰੀਕੇ ਨਾਲ ਹੀ ਹੋਇਆ।
ਜੀ।
ਤਾਂ ਇਹਦੇ ਨਾਲ ਅਵੇਅਰਨੈਸ ਤਾਂ ਆਊਗੀ ਜਦੋਂ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡੇ ਰਾਈਟਸ ਕੀ ਆ, ਕਿਉਂਕਿ ਬਹੁਤੇ ਜਿਹੜੇ ਕੈਦੀ ਆ ਉਹਨਾਂ ਕੋਲ ਵਕੀਲਾਂ ਨੂੰ ਮਿਲਣ ਦਾ ਸੈਸ ਹੈ ਨਹੀਂ,
ਹੂੰ high court ਦਾ ਨਾਮ ਸੁਣ ਕੇ ਉਹੀ ਜ਼ਿਆਦਾ ਡਰ ਜਾਂਦੇ ਵੀ ਕਿੱਥੇ ਚੰਡੀਗੜ੍ਹ ਹਾਈ ਕੋਰਟ ਜਾਵਾਂਗੇ।
ਕਿੱਥੇ ਜਾਣਾ। ਇਹ ਤੋਂ ਮੈਂ ਉਹੀ ਕਹਿੰਦਾ, ਉਹ ਲਾਸਟ ਪੁਆਇੰਟ ਆ ਜੀ।
ਜੀ ਜੀ
ਸੌ ਚੋਂ ਪੰਜ ਦਸ ਪਰਸੈਂਟ ਜਿਹਨਾਂ ਕੋਲ ਪੈਸੇ ਹੁੰਦੇ ਉਹ ਸੁਪਰੀਮ ਕੋਰਟ ਅੱਗੇ ਤੱਕ ਜਾਂਦੇ ਆ, ਨਹੀਂ ਉਹ ਥੱਲੇ ਹੀ ਕਸਟਡੀ ਦਾ ਵੇਟ ਕਰਦੇ ਰਹਿੰਦੇ ਵੀ ਚਲੋ ਜੇ ਪਰਚਾ ਹੋ ਗਿਆ ਪੰਜ ਛੇ ਮਹੀਨੇ ਦੇਖ ਲੈਂਦੇ ਆ, ਉਸ ਤੋਂ ਬਾਅਦ ਫਿਰ ਬੇਲ ਅਪਲਾਈ ਕਰ ਲਵਾਂਗੇ।
ਹੂੰ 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 ਜੀ ਹੂੰ
ਜੇ ਕਮਰਸ਼ੀਅਲ ਆ ਕਹਿੰਦੇ ਦੋ ਕੁ ਸਾਲ ਤੱਕ ਰੁਕ ਜਾਓ ਫੇਰ ਅਪਲਾਈ ਕਰਿਓ, ਫਿਰ ਤਾਂ ਏਦਾਂ ਹੀ ਬੈਠੇ ਰਹਿੰਦੇ ਆ।
ਹੂੰ ਹੂੰ
ਬਹੁਤ ਸਾਰੇ ਕੇਸ ਆ ਲੋਕ ਬਰੀ ਹੁੰਦੇ ਆ, ਬਹੁਤ ਉਹਦੀਆਂ ਐਗਜ਼ਾਮਪਲਸ।
ਹੂੰ ਜੀ, ਯਾਨੀ ਕਿ ਅਵੇਅਰਨੈਸ ਦੀ ਕਮੀ ਹੈ, ਬਾਕੀ ਲੋਕਾਂ ਨੂੰ ਜਿਹੜਾ ਜਾਣਨ ਦੀ ਕਮੀ ਹੈ ਕਿ ਅਸੀਂ high court ਜਾਈਏ, ਕਿਉਂਕਿ ਇੱਕ ਕਹਿੰਦੇ ਨੇ ਚੰਡੀਗੜ੍ਹ ਹੈ, ਚੰਡੀਗੜ੍ਹ ਦੇ ਵਿੱਚ ਦੋ ਜਿਹੜੇ ਹਊਏ ਨੇ ਲੋਕਾਂ ਦੇ ਲਈ, ਇੱਕ ਪੀਜੀਆਈ ਹੋ ਗਿਆ ਤੇ ਦੂਜਾ high court ਹੋ ਗਿਆ।
ਹਾਂਜੀ, high court
ਵੀ ਉਹ ਕਹਿੰਦੇ ਆਪਣੇ ਪਿੰਡਾਂ 'ਚ ਜ਼ਿਆਦਾਤਰ ਕਹਿੰਦੇ ਨੇ ਵੀ ਇਹਨਾਂ ਦਾ ਮੂੰਹ ਰੱਬ ਕਦੇ ਨਾ ਦਿਖਾਵੇ, ਇੱਕ ਪੀਜੀਆਈ ਦਾ ਦੂਜਾ high court ਦਾ।
ਉਹ ਸਰ ਪਹਿਲਾਂ ਤਾਂ ਟ੍ਰਾਇਲ ਕੋਰਟ 'ਚ ਹੀ ਜਾਣਾ ਪੈਂਦਾ, ਕੋਈ ਵੀ ਪਰਚਾ ਹੁੰਦਾ ਜਾਂ ਕੋਈ ਵੀ ਸਿਵਲ ਕੇਸ ਆ, ਕ੍ਰਿਮੀਨਲ ਕੇਸ ਆ, ਜਦੋਂ ਵੀ ਕਿਸੇ ਤੇ ਰਜਿਸਟਰਡ ਹੁੰਦਾ ਸਪੈਸੀਫਿਕ, ਆਪਾਂ ਜੇ ਕ੍ਰਿਮੀਨਲ ਕੇਸ ਦੀ ਗੱਲ ਕਰੀਏ, ਉਹ ਥੱਲੇ ਹੀ ਪੰਜ ਛੇ ਸਾਲ ਲੱਗ ਜਾਂਦੇ, ਛੇ ਛੇ ਸਾਲ ਲੱਗ ਜਾਂਦੇ ਆ।
ਜੀ ਜੀ ਹੂੰ ਜੀ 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 ਸਰ। ਜੀ ਸਰ।
ਹੁਣ ਜਿਹਨੇ ਛੇ ਸਾਲ ਜਿਹਦੇ ਬੰਦੇ ਦੀ ਰੋਜ਼ ਆਈ ਚਲਾਈ ਹੋਈ ਜਾਂਦੀ ਆ, ਉਸ ਤੋਂ ਬਾਅਦ ਛੇ ਸਾਲ ਉਹਨੂੰ ਪਤਾ ਵੀ ਉੱਪਰ ਫੇਰ ਲੱਗਣੇ ਆ, ਤਾਂ ਫਿਰ ਥੋੜਾ ਹੋਊਗਾ ਤਾਂ ਹੁੰਦਾ ਹੀ high court ਦਾ।
ਜੀ ਸਰ। ਜੀ ਹੂੰ ਹੂੰ
ਪਰ ਏਦਾਂ ਹੈ ਕਈ ਕੇਸਾਂ ਦੇ ਵਿੱਚ high court ਤੁਰੰਤ ਫੈਸਲੇ ਕਰ ਦਿੰਦਾ, ਜਿਨ੍ਹਾਂ ਲੋਕਾਂ ਦੀ ਫਿਰ ਨਿਆਂ ਤੇ ਵੀ ਭਰੋਸਾ ਬਣਿਆ ਰਹਿੰਦਾ ਆ।
ਹੂੰ ਹੂੰ
ਹੁਣ ਕਿਉਂਕਿ ਥੱਲੇ ਟ੍ਰਾਇਲ ਜਦੋਂ ਚੱਲਦਾ ਉੱਪਰ ਤਾਂ ਅਪੀਲਾਂ ਹੀ ਆਉਂਦੀਆਂ, ਉਹਦੇ ਵਿੱਚ ਥੋੜਾ ਜਲਦੀ ਸੁਣਵਾਈ ਹੋ ਜਾਂਦੀ ਆ, ਬੇਲ ਜਲਦੀ ਹੋ ਜਾਂਦੀ ਆ, ਸਸਪੈਂਸ਼ਨਸ ਹੋ ਜਾਂਦੀਆਂ, ਤਾਂ ਉਹਦੇ ਨਾਲ ਫਿਰ ਲੋਕਾਂ ਦਾ ਵਿਸ਼ਵਾਸ ਵੀ ਤਾਂ ਬਣਦਾ ਨਾ।
ਜੀ ਹੂੰ
ਹਰ ਚੀਜ਼ ਦੇ ਪੋਜ਼ਿਟਿਵ ਨੈਗੇਟਿਵ ਪੁਆਇੰਟ ਦੋਨੇ ਤਰ੍ਹਾਂ ਦੇ ਹੁੰਦੇ ਆ।
ਜੀ ਜੀ।
ਸੋ ਅੱਜ ਗੱਲਬਾਤ ਜਿਹੜੀ ਹੋਈ ਆ, ਉਹ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਉੱਤੇ, ਕਿਉਂਕਿ ਕਈ ਜਿਹੜੇ ਅਫਸਰ ਨੇ, ਜਿੱਦਾਂ ਗੱਲ ਹੋਈ ਆ ਕਿ ਟਾਰਗੇਟ ਦੀ ਗੱਲ ਹੋਈ ਸੀ, ਕਈ ਅਫਸਰ ਨੇ ਜਿਹੜੇ ਉਹ ਛੋਟੇ ਲੈਵਲ ਦੇ ਅਧਿਕਾਰੀਆਂ ਨੂੰ ਟਾਰਗੇਟ ਦਿੰਦੇ ਆ। ਕਈ ਇਦਾਂ ਹੁੰਦਾ ਕਿ ਆਪਣੀ ਵਾਹਵਾਹੀ ਖੱਟਣ ਦੇ ਚੱਕਰ ਦੇ ਵਿੱਚ ਕਿਸੇ ਮਾਸੂਮ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਆ। ਕਈ ਚਲੋ ਹੁੰਦਾ ਵੀ ਹਾਂ ਪਹਿਲਾਂ ਉਹਨਾਂ ਤੇ ਪਰਚੇ ਹੋਣਗੇ, ਪਰ ਉੱਤੇ ਦੀ ਤੁਸੀਂ ਉਹਨਾਂ ਨੂੰ ਦੁਬਾਰਾ ਪਰਚੇ ਪਾਉਣੇ, ਉਹ ਵੀ ਝੂਠੇ ਪਰਚਿਆਂ ਦੇ ਵਿੱਚ, ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋਣੀਆਂ ਤਾਂ ਕਈ ਵੱਡੇ ਅਪਰਾਧੀਆਂ ਨੂੰ ਜਨਮ ਦਿੰਦੀਆਂ ਨੇ। ਸੋ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।